ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖਿਆ ਵਿਭਾਗ ਵਿੱਚ, ਡਿਪਾਰਟਮੈਂਟ ਵਿੱਚ ਜਿਹੜੀਆਂ ਭਰਤੀਆਂ ਸੰਬੰਧੀ ਜਾਣਕਾਰੀ, ETT cadre, master cadre, NTT ਤੇ Lecture cader ਦੀਆਂ ਭਰਤੀਆਂ ਸੰਬੰਧੀ ਜਾਣਕਾਰੀ। ਜਿਹੜੀ ਇੱਕ ਮੀਟਿੰਗ ਦਿੱਤੀ ਹੋਈ ਸੀ 5 ਤਰੀਕ ਨੂੰ, ਜਿਹੜੀ ਮੀਟਿੰਗ ਸੀ ਉਹ ਜਿਹੜੀ ਡਿਪਾਰਟਮੈਂਟ ਨਾਲ ਹੋਣੀ ਸੀ, ਤੇ ਉਸ ਦੇ ਸਬੰਧ ਵਿੱਚ ਅੱਜ ਕੀ ਨਵਾਂ ਅਪਡੇਟ ਆਇਆ ਹੈ, ਇਸ ਦੇ ਸਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਇਹ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਸਭ ਤੋਂ ਪਹਿਲਾਂ ਇਸ ਚੈਨਲ ਤੇ ਅਪਡੇਟ ਦਿੱਤੀ ਜਾਂਦੀ। ਇਸ ਲਈ ਹਰੇਕ ਅਪਡੇਟ ਲੈਣ ਲਈ ਆਪਣੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ। ਅੱਜ ਆਪਾਂ ਗੱਲ ਕਰਦੇ ਹਾਂ ਸਿੱਖਿਆ ਡਿਪਾਰਟਮੈਂਟ 'ਚ ਜਿਹੜੀਆਂ ਭਰਤੀਆਂ ਆਉਣੀਆਂ ਸੀ, ਉਸ ਦੇ ਆ ਰਹੀਆਂ ਨੇ, ਤੇ ਉਸ ਦੇ ਸਬੰਧ ਦੇ ਵਿੱਚ ਕੀ ਅਪਡੇਟ ਆਈ ਹੈ। ਤਾਂ ਪਿਛਲੇ ਦਿਨੀ ਜਿਹੜੇ ਧਰਨਾ ਲਗਾਇਆ ਗਿਆ ਸੀ ਡਿਪਾਰਟਮੈਂਟ ਵੱਲੋਂ, ਦੂਜਾ ਯੂਨੀਅਨ ਵੱਲੋਂ, ਤਾਂ ਉਹਨਾਂ ਨੂੰ ਇੱਕ ਮੀਟਿੰਗ ਦਿੱਤੀ ਗਈ ਸੀ। ਮੀਟਿੰਗ 5 ਤਰੀਕ ਦੀ ਮੀਟਿੰਗ ਸੀ। ਅੱਜ ਜਿਵੇਂ 5 ਤਰੀਕ ਹੈ ਤੇ 5 ਤਰੀਕ ਦੀ ਮੀਟਿੰਗ ਸੀ, ਜਿਸ ਦੇ ਵਿੱਚ ਸਾਰੀਆਂ ਭਰਤੀਆਂ ਬਾਰੇ ਗੱਲਬਾਤ ਕੀਤੀ ਜਾਣੀ ਸੀ। ਤਾਂ ਕਿ ਆਪਾਂ ਜਿਵੇਂ ਕਿ ਜਾਣਦੇ ਹਾਂ ਕਿ ਲੰਬੇ ਸਮੇਂ ਤੋਂ ਜਦੋਂ ਤੋਂ ਆਪ ਦੀ ਸਰਕਾਰ ਆਈ ਹੈ ਤਾਂ ਇਸ ਦੇ ਕੋਈ ਵੀ ਜਿਹੜੀਆਂ ਨੇ ਸਿੱਖਿਆ ਡਿਪਾਰਟਮੈਂਟ ਵਿੱਚ ਕੋਈ ਭਰਤੀਆਂ ਨਹੀਂ ਵੇਖਣ ਨੂੰ ਮਿਲੀਆਂ। ETT 2364 ਅਤੇ 5994 ਜਿਹੜੀਆਂ ਦੋ ਭਰਤੀਆਂ ਇਸ ਵੇਲੇ ਚੱਲ ਰਹੀਆਂ ਨੇ, ਜਿਹੜੀਆਂ ਬਹੁਤ ਜਲਦੀ ਪੂਰੀਆਂ ਹੋਣ ਵਾਲੀਆਂ ਨੇ, ਜਿਨ੍ਹਾਂ ਦਾ ਸਟੇਸ਼ਨ ਅਲੋਟਮੈਂਟ ਹੋਣੇ ਬਾਕੀ ਨੇ। ਤਾਂ ਉਹ ਜਿਹੜੀਆਂ ਦੋਵੇਂ ਭਰਤੀਆਂ ਸੀ ਉਹ ਉਸ ਤੋਂ ਪਹਿਲਾਂ ਆਈਆਂ ਸੀ, ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਉਸ ਤੋਂ ਪਹਿਲਾਂ ਦੀਆਂ ਭਰਤੀਆਂ ਨੇ। ਉਸ ਤੋਂ ਬਾਅਦ ਵਿੱਚ ਕੋਈ ਵੀ ਜਿਹੜੀ ਭਰਤੀ ਨਹੀਂ ਆਈ। ਇਸ ਦੇ ਸਬੰਧ 'ਚ ਜਿਹੜੀ 5 ਤਰੀਕ ਨੂੰ ਜਿਹੜੀ ਮੀਟਿੰਗ ਦਿੱਤੀ ਗਈ ਸੀ, ਤੇ ਅੱਜ ਜਿਹੜੀ ਮੀਟਿੰਗ ਦੇ ਸਬੰਧ ਦੇ ਵਿੱਚ ਇੱਕ ਨਵੀਂ ਅਪਡੇਟ ਆ ਚੁੱਕੀ ਹੈ ਕਿ ਉਹ ਜਿਹੜੀ ਮੀਟਿੰਗ ਦਿੱਤੀ ਗਈ ਸੀ 5 ਤਰੀਕ ਦੀ, ਤਾਂ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਉਸ ਨੂੰ ਕੈਂਸਲ ਕਰ ਦਿੱਤਾ ਗਿਆ ਹੈ। ਤਾਂ ਉਸ ਦੀ ਅਗਲੀ ਕੋਈ ਵੀ ਡੇਟ ਨਹੀਂ ਦੱਸੀ ਗਈ, ਤਾਂ ਕੋਈ ਖਾਸ ਕਾਰਨ ਨਹੀਂ ਦੱਸਿਆ ਗਿਆ। ਕਾਰਨ ਇਹ ਦੱਸਿਆ ਗਿਆ ਕਿ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ, ਤਾਂ ਇਸ ਲਈ ਜਿਹੜੀਆਂ ਨੇ ਇਹ ਮੀਟਿੰਗ ਕੈਂਸਲ ਕੀਤੀ ਜਾਂਦੀ। ਤੇ ਅਗਲੀ ਮੀਟਿੰਗ ਕਦੋਂ ਹੋਵੇਗੀ, ਇਸ ਦੇ ਬਾਰੇ ਵਿੱਚ, ਇਸ ਦੇ ਸਬੰਧ ਵਿੱਚ ਕੋਈ ਵੀ ਜਾਣਕਾਰੀ ਨਹੀਂ ਹੈ। ਤਾਂ ਇਹ ਸੀ ਅੱਜ ਦੀ ਜਾਣਕਾਰੀ ਕਿ 5 ਤਰੀਕ ਦੀ ਜਿਹੜੀ ਮੀਟਿੰਗ ਸੀ ਸਿੱਖਿਆ ਡਿਪਾਰਟਮੈਂਟ ਨਾਲ, ਜਿਹੜੀ ਭਰਤੀਆਂ ਦੇ ਸੰਬੰਧੀ ਜਾਣਕਾਰੀ ਸੀਗੀ, ETT cadre ਦੀਆਂ ਭਰਤੀਆਂ, Master cadre ਦੀਆਂ, NTT ਦੀਆਂ ਜਾਂ ਲੈਕਚਰਾਰ ਦੀਆਂ ਜਿਹੜੀਆਂ ਭਰਤੀਆਂ ਜਿਹੜੀਆਂ ਸੀ, ਉਹ ਜਿਹੜੀਆਂ ਪੋਸਟਾਂ ਖਾਲੀ ਨੇ, ਤੇ ਉਸ ਭਰਤੀਆਂ ਕਰਵਾਉਣ ਸੰਬੰਧੀ ਜਿਹੜੀ ਮੀਟਿੰਗ ਦਿੱਤੀ ਹੋਈ ਸੀ, 5 ਤਰੀਕ ਦੀ ਮੀਟਿੰਗ ਸੀ, ਤੇ ਉਹ 5 ਤਰੀਕ ਦੀ ਮੀਟਿੰਗ ਨੂੰ ਕੈਂਸਲ ਕਰ ਦਿੱਤਾ ਗਿਆ ਹੈ ਡਿਪਾਰਟਮੈਂਟ ਵੱਲੋਂ, ਜਿਹੜੀ ਬਿਨਾਂ ਕਾਰਨ ਦੱਸਿਆ ਜਿਹੜਾ ਉਸ ਨੂੰ ਅਗਲੀ ਡੇਟ ਕੋਈ ਵੀ ਨਹੀਂ ਦਿੱਤੀ ਗਈ, ਤੇ ਜਿਹੜੀ ਇਹ ਭਰਤੀ ਦੀ ਜਿਹੜਾ ਸੀ ਅੱਜ ਦੀ ਮੀਟਿੰਗ ਕੈਂਸਲ ਕੀਤੀ ਗਈ। ਇਹ ਸੀ ਅੱਜ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਦਿੱਤੀ ਜਾਂਦੀ ਹੈ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਅਪਡੇਟ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ।